ਹੁਣ ਸਾਡੇ ਬੰਦਿਆਂ ਦੀ ਵੀ ਗੱਲ ਕਰ ਲਓ। ਇਹ ਔਰਤਾਂ ਤਾਂ ਹੁੰਦੀਆਂ ਨਾ, ਜੋ ਦੁਖੀ ਹੋਣਗੀਆਂ, ਮੈਂਟਲ ਟਰਾਮਾ 'ਚ ਗੁਜ਼ਰ ਰਹੇ ਨੇ, ਉਹ ਰੋ ਕੇ ਆਪਣਾ ਮਨ ਹਲਕਾ ਕਰ ਲੈਂਦੀਆਂ ਨੇ। ਬੰਦੇ ਕਿੱਥੇ ਜਾਣ? ਉਹ ਕਹਿੰਦੇ ਕਿ ਦੇਖੋ ਜੀ, ਦਫ਼ਤਰ ਜਾਂਦੇ ਹਾਂ ਤਾਂ ਦਫ਼ਤਰ ਦਾ ਪ੍ਰੈਸ਼ਰ, ਘਰੇ ਆਉਂਦੇ ਹਾਂ ਘਰ ਦਾ ਪ੍ਰੈਸ਼ਰ, ਅਸੀਂ ਕਹੀਏ ਕਿਸ ਨੂੰ? ਕਹਿੰਦੇ ਹਾਂ ਸਿਰਫ ਪੈਗ 'ਤੇ ਬੈਠ ਗਏ ਤਾਂ ਉਹਨਾਂ ਦਾ ਰਿਲੀਜ਼ ਉਹੀ ਹੁੰਦਾ, ਅਦਰਵਾਈਜ਼ ਉਹ ਵੀ ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ ਹੈ। ਤੇ ਬੰਦੇ ਤਾਂ ਰੋ ਵੀ ਨਹੀਂ ਸਕਦੇ। ਬੰਦੇ ਕਿਸੇ ਕੋਲ ਦੁੱਖੜਾ ਰੋਣਗੇ ਤਾਂ ਕਹਿਣਗੇ ਕੀ ਜਨਾਨੀਆਂ ਵਾਂਗ ਰੋਈ ਜਾਂਦਾ, ਇਹ ਵੀ ਲੋਕੀ ਟਰਮ ਵਰਤਦੇ ਆ। ਬੰਦਿਆਂ ਦੀ mental health ਬਾਰੇ ਦੱਸੋ ਕੁਝ।
ਬੰਦਿਆਂ ਨੂੰ ਪਤਾ ਕਿ ਬੰਦਾ ਨਾ ਵਿਚਾਰਾ ਇੱਕ ਤੇ ਮਾਂ ਤੇ ਜਨਾਨੀ ਵਿੱਚ ਵੀ ਬੜਾ ਪਿਸਦਾ। ਅਗਰ ਉਹ ਜਨਾਨੀ ਦੀ ਸਾਈਡ ਲੈਂਦਾ ਤਾਂ ਮਾਂ ਬੁਰਾ ਕਹਿੰਦੀ ਹੈ, ਮਾਂ ਦੀ ਸਾਈਡ ਲੈਂਦਾ ਤਾਂ ਜਨਾਨੀ ਬੁਰਾ ਕਹਿੰਦੀ ਹੈ।
ਫੈਕਟ ਹੈ ਕਿ ਸੁਣੀਆਂ ਸੁਣਾਈਆਂ ਗੱਲਾਂ ਨੇ?
ਨਹੀਂ ਨਹੀਂ, ਹੁੰਦਾ ਹੁੰਦਾ ਹੈ ਨਾ। ਬੰਦਿਆਂ ਨੂੰ ਪਤਾ ਕੀ ਕਰਨਾ ਚਾਹੀਦਾ ਹੈ? ਬੰਦਿਆਂ ਨੂੰ ਆਪਣੇ ਫਰੈਂਡ ਸਰਕਲ ਨੂੰ ਥੋੜ੍ਹਾ ਜਿਹਾ ਘਟਾ ਦੇਣਾ ਚਾਹੀਦਾ। ਮੁੰਡਿਆਂ ਨੂੰ ਵੀਕਐਂਡ ਦੇ ਵਿੱਚ ਆਪਣੀ ਵਾਈਫ, ਬੱਚਿਆਂ ਨਾਲ ਵਕਤ ਬਿਤਾਉਣਾ ਚਾਹੀਦਾ, ਕਿਉਂਕਿ ਅਗਰ ਤੁਸੀਂ ਵੀਕ 'ਚ ਇੱਕ ਵਾਰੀ ਵੀ ਆਪਣੀ ਵਾਈਫ ਨੂੰ, ਬੱਚਿਆਂ ਨੂੰ ਬਾਹਰ ਘੁਮਾਉਣ ਲੈ ਜਾਂਦੇ ਹੋ ਨਾ, ਜਨਾਨੀ ਦੀਆਂ ਬੜੀਆਂ ਸ਼ਿਕਾਇਤਾਂ ਦੂਰ ਹੋ ਜਾਂਦੀਆਂ।
ਅੱਛਾ। ਅੱਛਾ। ਆ ਕੈਮਰੇ ਤੇ ਖੜੇ ਨੇ ਸਾਡੇ ਬੰਦੇ, ਆ ਸੁਣ ਰਹੇ ਨੇ।
ਬਿਲਕੁਲ ਲੈ ਕੇ ਜਾਣਾ ਚਾਹੀਦਾ। ਇਹ ਨਹੀਂ ਵੀ ਆਪਾਂ ਸਾਰਾ ਦਿਨ ਸ਼ੂਟਿੰਗਾਂ ਹੀ ਕਰੀ ਜਾ ਰਹੇ ਹਾਂ। ਉਹਦੇ ਨਾਲ ਨਾ ਕਦੀ ਵੀ ਇੱਕ ਨਾ ਬੰਦੇ ਜਨਾਨੀਆਂ ਨੂੰ ਟਾਈਮ ਨਹੀਂ ਦਿੰਦੇ। ਇਨਕਲੂਡ ਤੁਸੀਂ ਵੀ।
ਲੈ, ਇਹ ਤਾਂ ਫਿਰ ਅਸੀਂ ਕਹਿ ਰਹੇ ਨੇ ਕਿ ਦੇਖੋ 7 ਦਿਨ ਟਾਈਮ ਦਿੰਦੇ ਆ।
ਨਹੀਂ ਨਹੀਂ ਨਹੀਂ, 10 ਮਿੰਟ ਵਾਈਫ ਦੇ ਨਾਲ ਜ਼ਰੂਰ ਬੈਠੋ, ਆਪਣੇ ਦਿਲ ਦੀ ਗੱਲ ਉਹਨੂੰ ਦੱਸਣ ਦੀ ਕੋਸ਼ਿਸ਼ ਕਰੋ, ਉਹਦੀ ਦਿਲ ਦੀ ਸੁਣਨ ਦੀ ਕੋਸ਼ਿਸ਼ ਕਰੋ।
ਹੂੰ ਹੂੰ
ਮੋਬਾਈਲ ਨੂੰ ਸਾਈਡ ਤੇ ਰੱਖ ਦਿਓ, ਬੱਚਿਆਂ ਨੂੰ ਸਾਈਡ ਤੇ ਕਰ ਦਿਓ, ਇੱਕ ਦੂਜੇ ਦੇ ਨਾਲ ਇਹ ਸੋਚੋ ਵੀ ਸਾਡਾ ਅਫੇਅਰ ਚੱਲਦਾ ਪਿਆ, ਜਾਂ ਦੋਨੋਂ ਜਾਣੇ ਬਾਹਰ ਵਾਕ ਤੇ ਜਾਓ।
ਹੂੰ ਹੂੰ ਹੂੰ
ਭੁੱਲ ਜਾਓ ਬਿਜਲੀ ਦਾ ਬਿੱਲ ਨਹੀਂ ਦਿੱਤਾ, ਘਰ ਦੀ ਕਿਸ਼ਤ ਨਹੀਂ ਦਿੱਤੀ, ਗੱਡੀ ਦੀ ਕਿਸ਼ਤ ਨਹੀਂ ਗਈ, ਇਹ ਦਵਾਈ ਨਹੀਂ ਖਾਧੀ, ਉਹ ਨਹੀਂ ਖਾਧੀ।
ਹੂੰ ਹੂੰ ਹੂੰ
ਹੈਲਦੀ ਬਾਉਂਡਿੰਗ ਬਣਾਉਣ ਦੀ ਕੋਸ਼ਿਸ਼ ਕਰੋ।
ਹੂੰ
ਕੋਈ ਅੱਛੀ ਮੂਵੀ ਬੈਠ ਕੇ ਦੇਖੋ, ਉਹਦੇ ਨਾਲ ਜਨਾਨੀ ਵੀ ਖੁਸ਼, ਤੁਹਾਡਾ ਮੈਂਟਲ ਲੈਵਲ ਵੀ ਖੁਸ਼ ਹੋ ਜਾਏਗਾ।
ਹੂੰ ਹੂੰ
ਐਂਡ ਕਹਿੰਦੇ ਪਾਰਟਨਰ ਦੇ ਨਾਲ ਜਦੋਂ ਆਪਾਂ ਵਾਕ ਕਰਦੇ ਆ ਨਾ, ਰਨਿੰਗ ਕਰਦੇ ਆ ਜਾਂ ਜਿਮ ਜਾਂਦੇ ਆ ਜਾਂ ਯੋਗਾ ਕਰਦੇ ਆ ਜਾਂ ਇਕੱਠੇ ਬਹਿ ਕੇ ਪਾਠ ਕਰਦੇ ਆ, ਉਹ ਬੜਾ ਸਾਡਾ ਮੈਂਟਲ ਲੈਵਲ ਠੀਕ ਕਰ ਦਿੰਦੇ ਆ।
ਹੂੰ ਹੂੰ ਹੂੰ। ਪਰ ਕਈ ਸਿਚੁਏਸ਼ਨ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਕਿ ਬੰਦੇ ਆਪਣੇ ਘਰੇ ਵੀ ਨਹੀਂ ਸ਼ੇਅਰ ਕਰ ਪਾਉਂਦੇ ਚੀਜ਼, ਮਾਂ-ਬਾਪ ਨਾਲ, ਵਾਈਫ ਨਾਲ, ਬੱਚਿਆਂ ਨਾਲ ਵੀ ਨਹੀਂ ਕਰ ਪਾਉਂਦੇ।
ਬਹੁਤ ਸਾਰੇ
ਉਹ ਫਿਰ ਉਹ ਰਹਿੰਦੇ ਕਿ ਆਪਣੇ ਆਪ 'ਚ ਹੀ ਓਵਰ ਥਿੰਕਿੰਗ ਦਾ ਸ਼ਿਕਾਰ ਹੋ ਗਏ ਜਾਂ ਬੈਠੇ ਹੈ। ਕਈ ਉਹਨਾਂ ਦਾ ਕਿ ਬੰਦਾ ਜੀ ਦੇਖੋ ਜੀ ਉਹਨੂੰ ਬ੍ਰੇਨ ਹੈਮਰੇਜ ਹੋ ਗਿਆ ਜਾਂ ਸਡਨਲੀ ਅਟੈਕ ਹੋ ਗਿਆ।
ਬਿਲਕੁਲ।
ਬੰਦੇ ਨੂੰ ਅਟੈਕ ਤਾਂ ਹੀ ਜ਼ਿਆਦਾ ਆਉਂਦਾ, ਮਤਲਬ ਸ਼ਾਇਦ ਉਹ ਦਿਲ ਨਹੀਂ ਖੋਲ੍ਹਦੇ ਉਹ।
ਸਭ ਤੋਂ ਵੱਧ ਕਹਿੰਦੇ ਬੰਦਿਆਂ ਨੂੰ ਹਾਰਟ ਅਟੈਕ ਹੁੰਦੇ ਕਿਉਂਕਿ ਉਹ ਰੋਂਦੇ ਨਹੀਂ ਕਿਸੇ ਦੇ ਸਾਹਮਣੇ।
ਹੂੰ
ਮੇਰੇ ਕੋਲ ਤੁਸੀਂ ਮੰਨੋਗੇ ਬॉयਜ਼ ਦੀਆਂ, ਮੇਲਸ ਦੀਆਂ ਬੜੀਆਂ ਕਾਉਂਸਲਿੰਗ ਬੁੱਕ ਹੁੰਦੀਆਂ।
ਹੂੰ
ਫੋਰਨ ਕੰਟਰੀ ਦੇ ਵਿੱਚ ਤੇ mental health ਕਾਉਂਸਲਿੰਗ ਬਹੁਤ ਚੱਲਦੀ ਹੈ ਔਰ ਲੈਂਦੇ ਵੀ ਹੈ ਬॉयਜ਼, ਇੱਦਾਂ ਦੀ ਕੋਈ ਗੱਲ ਨਹੀਂ।
ਹੂੰ
ਆਪਣੇ ਇੰਡੀਆ 'ਚ ਹਲੇ ਘੱਟ ਹੈ, ਬਟ ਹੁਣ ਬਹੁਤ ਆਉਣ ਲੱਗ ਪਈ ਆ।
ਹੂੰ
ਮੇਰੇ ਕੋਲ ਬॉयਜ਼ ਵੀ ਗੱਲ ਕਰਦੇ ਆ, ਉਹ ਕਹਿੰਦੇ ਗੁਰਲੀਨ ਮੈਮ, ਅਸੀਂ ਆਪਣੀ ਵਾਈਫ ਨਾਲ ਨਹੀਂ ਡਿਸਕਸ ਕਰ ਸਕਦੇ, ਮਦਰ ਨਾਲ ਨਹੀਂ ਦੱਸ ਸਕਦੇ, ਤੇ ਉਹ ਮੈਨੂੰ ਪੁੱਛਦੇ ਵੀ ਕਿੱਦਾਂ ਕਿੱਦਾਂ ਕਰਾਂ।
ਹੂੰ।
ਫਿਰ ਮੈਂ ਉਹਨਾਂ ਨੂੰ ਦੱਸਦੀ ਹਾਂ ਕਿ ਨਹੀਂ ਦੇਖੋ, ਤੁਸੀਂ ਆਹ ਚੀਜ਼ਾਂ ਕਰਨੀਆਂ, ਆਹ ਚੀਜ਼ਾਂ ਅਵੋਇਡ ਕਰਨੀਆਂ।
ਇੱਕ ਸਮੇਂ ਤੋਂ ਬਾਅਦ ਬੰਦੇ ਨੂੰ ਲੱਗਦਾ ਨਾ ਕਿ ਇਹ ਮੈਨੂੰ ਸਾਰੇ ਜੱਜ ਕਰ ਰਹੇ ਹੈ। ਬੰਦਿਆਂ ਨੂੰ ਇਹ ਫੀਲ ਹੁੰਦਾ ਨਾ ਕਿ ਜੇ ਮੈਂ ਕਿਸੇ ਸਾਹਮਣੇ ਕਹਾਂ ਕਿ ਉਹ ਗਿਆ ਆਪਣਾ ਦੁੱਖੜਾ ਰੋਣ ਲੱਗ ਗਿਆ ਵੀ ਇੱਥੋਂ ਸ਼ਾਇਦ ਕੁਝ ਪ੍ਰੋਪਰ ਹੋ ਨਹੀਂ ਪਾ ਰਿਹਾ।
ਨਹੀਂ ਕਰਨਗੇ।
ਮੰਨ ਲਓ ਕੋਈ ਜੌਬ ਕਰ ਰਿਹਾ ਬੰਦਾ, ਕੋਈ ਬਿਜ਼ਨਸ ਕਰ ਰਿਹਾ, ਉਸ ਨੂੰ ਬਿਜ਼ਨਸ 'ਚ ਘਾਟਾ ਹੋ ਰਿਹਾ, ਜੌਬ ਦੇ ਵਿੱਚ ਉਹਨੂੰ ਨਹੀਂ ਉਸ ਹਿਸਾਬ ਦੇ ਪੈਸੇ ਬਣ ਰਹੇ, ਤੇ ਉਹ ਫਿਰ ਕਹੂਗਾ ਜੇ ਮੈਂ ਆਪਣੇ ਘਰੇ ਵੀ ਦੱਸਾਂ, ਉਹਨੂੰ ਕਹਿਣਗੇ ਕਿ ਉਹ ਮੈਨੂੰ ਫੇਲੀਅਰ ਸਾਬਤ ਨਾ ਕਰ ਦੇਣ, ਆਪਣੇ ਮਨ 'ਚ ਇਹ ਨਾ ਸੋਚਣ ਕਿ ਇਹ ਤੋਂ ਮਤਲਬ ਉਹ ਜੱਜ ਹੋਣ, ਆਪਣੇ ਘਰਦਿਆਂ ਤੋਂ ਜੱਜ ਹੋਣ ਤੋਂ ਡਰਦਾ, ਤੇ ਇਸ ਕਰਕੇ ਸ਼ਾਇਦ ਗੱਲ ਨਹੀਂ ਕਰਦਾ ਹੋਏਗਾ। ਉਹਦਾ ਰਸਤਾ ਕੀ ਹੈ?
ਉਹ ਬੰਦਾ ਇੱਕ ਕੰਮ ਕਰ ਸਕਦਾ, ਉਹਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ ਹੈ। ਸਵੇਰੇ ਅੰਮ੍ਰਿਤ ਵੇਲੇ ਉੱਠੇ, ਪਾਠ ਕਰੇ, ਅੱਖਾਂ ਬੰਦ ਕਰਕੇ ਧਿਆਨ ਲਾਵੇ ਤੇ ਪਰਮਾਤਮਾ ਨੂੰ ਕਵੇ, ਮੈਨੂੰ ਸਹੀ ਰਸਤਾ ਦਿਖਾ। ਅਗਰ ਮੈਂ ਜ਼ਿੰਦਗੀ 'ਚ ਇਸ ਸਿਚੁਏਸ਼ਨ ਵਿੱਚ ਫਸ ਗਿਆ ਜਾਂ ਮੈਨੂੰ ਘਾਟਾ ਹੋ ਗਿਆ ਜਾਂ ਮੇਰੀ ਫੇਵਰੇਟ ਜੌਬ ਨਹੀਂ ਮਿਲ ਪਾ ਰਹੀ ਹੈ ਜਾਂ ਮੇਰਾ ਫੋਰਨ ਦਾ ਵੀਜ਼ਾ ਨਹੀਂ ਲੱਗ ਰਿਹਾ ਜਾਂ ਮੈਨੂੰ ਆਹ ਚੀਜ਼ ਨਹੀਂ ਮਿਲ ਰਹੀ ਹੈ, ਹੇ ਪਰਮਾਤਮਾ, ਮੈਂ ਤੇਰੀ ਸ਼ਰਨ ਆਇਆ, ਮੈਂ ਤੇਰਾ ਬੱਚਾ, ਮੈਨੂੰ ਸਹੀ ਰਾਹ ਦਿਖਾ ਦੇ, ਕਿਉਂਕਿ ਮੈਂ ਇਹ ਗੱਲਾਂ ਆਪਣੀ ਫੈਮਿਲੀ ਨੂੰ ਦੱਸਾਂਗਾ ਤੇ ਉਹ ਹੋਰ ਜ਼ਿਆਦਾ ਸਟ੍ਰੈਸ ਲੈ ਲੈਣਗੇ, ਕਿਉਂਕਿ ਇੱਕ ਬੰਦਾ ਹੀ ਘਰ ਨੂੰ ਚਲਾਉਂਦਾ ਹੈ, ਰਾਈਟ? ਤੇ ਜੇ ਬੰਦਾ ਡੋਲ ਜਾਏਗਾ ਤੇ ਸਾਰਾ ਘਰ ਡੋਲ
ਇਸੇ ਕਰਕੇ ਸ਼ਾਇਦ ਲੋਕ ਓਪਨ ਅਪ ਨਹੀਂ ਹੁੰਦੇ ਕਿ ਮੈਂ ਕਮਜ਼ੋਰ ਨਹੀਂ ਦਿਖਣਾ ਚਾਹੁੰਦਾ।
ਬਿਲਕੁਲ, ਬੰਦੇ ਵੈਸੇ ਵੀ ਕਮਜ਼ੋਰ ਨਹੀਂ ਦਿਖਣਾ ਚਾਹੁੰਦੇ। ਉਹਨਾਂ ਕੋਲ ਕੁਝ ਨਹੀਂ ਵੀ ਹੁੰਦਾ, ਫਿਰ ਵੀ ਉਹ ਸਟਰੋਂਗ ਰਹਿੰਦੇ ਆ। ਅਸੀਂ ਕਮਜ਼ੋਰ ਕਦੋਂ ਬਣਦੇ ਆ? ਇਹ ਬਾਡੀ ਕਮਜ਼ੋਰ ਨਹੀਂ ਬਣਦੀ ਹੈ, ਇਹ ਸੋਲ ਕਮਜ਼ੋਰ ਬਣਦੀ ਹੈ। ਇਹ ਤਾਂ ਅੱਜ Gurleen Chopra ਦੀ ਬਾਡੀ ਹੈ, ਚੋਲਾ ਹੈ, ਇਹ ਦਲੀਪ ਦਾ ਚੋਲਾ ਪਾਇਆ ਹੋਇਆ ਤੁਸੀਂ। ਸਾਡੀ ਆਤਮਾ ਨੇ ਚੋਲਾ ਛੱਡਣਾ, ਚੋਲਾ ਚੇਂਜ ਕਰ ਲੈਣਾ। ਸਾਡੀ ਸੋਲ ਕਮਜ਼ੋਰ ਹੋ ਗਈ ਹੈ। ਲੋਕੀ ਇਹ ਨਹੀਂ ਕਹਿਣਗੇ ਕਿ Gurleen Chopra ਅਧਿਆਤਮਿਕ ਗੱਲਾਂ ਕਰ ਰਹੀ ਹੈ। ਮੈਂ ਤੁਹਾਨੂੰ ਸਹੀ ਰਾਹ ਦਿਖਾ ਰਹੀ ਹਾਂ। ਸਾਡੀ ਆਤਮਾ ਇੰਨੇ ਵਿਕਾਰਾਂ ਵਿੱਚ ਫਸ ਚੁੱਕੀ ਹੈ ਕਿ ਉਹਨੂੰ ਉਹਦੀ ਅਸਲੀ ਊਰਜਾ ਮਿਲਦੀ ਨਹੀਂ ਪਈ ਹੈ।